ਜਦੋਂ ਵੀ ਕੋਈ ਇਸ ਤਰ੍ਹਾਂ ਦੀ ਵੱਡੀ ਘਟਨਾ ਵਾਪਰਦੀ ਹੈ, ਤਾਂ ਉਸ ਦੇਸ਼ ਦੇ ਲੋਕਾਂ ਦਾ ਇਹ ਰਾਈਟ ਹੈ ਕਿ ਉਹਨਾਂ ਨੂੰ ਪਤਾ ਹੋਵੇ ਕਿ ਇਹਨਾਂ ਘਟਨਾਵਾਂ ਦੇ ਪਿੱਛੇ ਕੌਣ ਹੈ। ਪਰੰਤੂ ਲਗਾਤਾਰ ਘਟਨਾਵਾਂ ਵਾਪਰਦੀਆਂ ਨੇ, ਕਦੇ ਵੀ ਸੱਚਾਈ ਹੈ ਜਿਹੜੀ ਉਹ ਲੋਕਾਂ ਦੇ ਸਾਹਮਣੇ ਨਹੀਂ ਆਉਂਦੀ ਹੈ, ਉਹ ਦੱਬੀ ਰਹਿੰਦੀ ਹੈ। ਜਦੋਂ ਕੋਈ ਘਟਨਾ ਵਾਪਰਦੀ ਹੈ ਤਾਂ ਇੱਕ ਉਨਮਾਦ ਹੈ ਜਿਹੜਾ ਉਹ ਦੇਸ਼ ਦੇ ਵਿੱਚ ਪੈਦਾ ਹੁੰਦਾ ਹੈ। ਉਹ ਜਿਹੜਾ ਉਨਮਾਦ ਹੈ, ਉਨਮਾਦ ਹੈ ਜਿਹੜਾ ਮਤਲਬ ਇੱਥੋਂ ਦਾ ਜਿਹੜੀ ਹਿੰਦੂ ਆਈਡੀਓਲੋਜੀ ਹੈ ਜਿਹੜੀ ਮਤਲਬ ਇੱਥੋਂ ਦੀ ਇੰਡੀਆ ਦੇ ਸਟੇਟ ਦੀ, ਉਹਨੂੰ ਉਹ ਲਗਾਤਾਰ ਜਿਹੜਾ ਹੈ ਮਜ਼ਬੂਤ ਹੈ ਉਹ ਉਨਮਾਦ ਕਰਦਾ ਹੈ। ਜਦੋਂ ਵੀ ਘਟਨਾ ਕੋਈ ਵਾਪਰਦੀ ਹੈ ਤਾਂ ਉਹਦੇ ਵਿੱਚ ਇੱਕ ਮੰਗ ਕਾਫੀ ਉਭਾਰੀ ਜਾਂਦੀ ਹੈ ਕਿ ਦੋਸ਼ੀਆਂ ਨੂੰ ਜਿਹੜਾ ਹੈ ਉਹ ਫੜ ਕੇ ਸਖਤ ਸਜ਼ਾਵਾਂ ਜਿਹੜੀਆਂ ਨੇ ਉਹ ਦਿਓ। ਜਿਹੜੀ ਇਹ ਮੰਗ ਹੈ, ਇਹ ਇੱਥੋਂ ਦੀਆਂ ਜਿਹੜੀਆਂ ਰੂਰਲ ਕਲਾਸਿਸ ਨੇ ਉਹਨਾਂ ਨੂੰ ਬੜੀ ਸੂਤ ਬਹਿੰਦੀ ਹੈ, ਕਿਉਂਕਿ ਉਹਨਾਂ ਨੇ ਆਪ ਹੀ ਦੇਖਣਾ ਹੁੰਦਾ ਹੈ ਕਿ ਦੋਸ਼ੀ ਕੌਣ ਨੇ, ਪਰੰਤੂ ਅਸਲ ਦੋਸ਼ੀ ਜਿਹੜੇ ਹੈਗੇ ਨੇ ਉਹ ਸ਼ਾਇਦ ਹੀ ਕਦੇ ਸਾਹਮਣੇ ਆਉਂਦੇ ਹੋਣ। ਮੈਂ ਬਹੁਤਾ ਪਿੱਛੇ ਨਹੀਂ ਜਾਂਦਾ। ਜਦੋਂ ਵੀ ਵੱਡੀਆਂ ਘਟਨਾਵਾਂ ਹੋਈਆਂ ਨੇ, ਮੈਂ ਇੱਕ ਘਟਨਾ ਨੂੰ ਛੱਡ ਕੇ ਤਾਂ ਰਾਜ ਬੀਜੇਪੀ ਦਾ ਰਿਹਾ। 2000 ਦੇ ਵਿੱਚ ਚਿੱਠੀ ਸਿੰਘਪੁਰਾ ਦਾ ਨਾਂ ਹੈ ਇੱਥੇ, ਅਨੰਤਨਾਗ ਦੇ ਕੋਲੇ ਇੱਕ ਪਿੰਡ ਹੈ ਛੋਟਾ, ਜਿਹੜਾ ਕਿ ਸਿੱਖ ਬਹੁ ਗਿਣਤੀ ਵਾਲਾ ਪਿੰਡ ਹੈ। ਤਾਂ ਉੱਥੇ 35 ਸਿੱਖਾਂ ਨੂੰ ਲਾਈਨ ਦੇ ਵਿੱਚ ਖੜ੍ਹਾ ਕੇ ਉਹਨਾਂ ਨੂੰ ਗੋਲੀ ਮਾਰ ਦਿੱਤੀ ਗਈ। ਉਹ ਗੋਲੀ ਕਿਹਨੇ ਮਾਰੀ? ਉਦੋਂ ਇੱਕ ਰੌਲਾ ਪਿਆ ਕਿ ਕੂਕਾ ਪੈਰੀ ਦਾ ਕੋਈ ਗਰੁੱਪ ਹੈ, ਤੇ ਕੂਕਾ ਪੈਰੀ ਗਰੁੱਪ ਕਿਹੜਾ ਸੀਗਾ, ਇਹ ਸਭ ਨੂੰ ਪਤਾ ਹੈ। ਪਰੰਤੂ ਉਹ ਗੱਲ ਹੈ ਜਿਹੜੀ ਉਹ ਵਿੱਚ ਹੈ ਜਿਹੜੀ ਉਹ ਦੱਬ ਗਈ। ਉਹ 35 ਸਿੱਖਾਂ ਦਾ ਹਜੇ ਤੱਕ ਜਿਹੜਾ ਹੈ ਉਹ ਕੁਛ ਨਹੀਂ ਬਣਿਆ। ਤੇ ਨੈਕਸਟ 2001 ਦੇ ਵਿੱਚ ਫਿਰ ਪਾਰਲੀਮੈਂਟ ਤੇ ਹਮਲਾ ਹੋਇਆ। ਤਾਂ ਪਾਰਲੀਮੈਂਟ ਦੇ ਹਮਲੇ ਦੇ ਵਿੱਚ ਇਹਨਾਂ ਨੇ ਜੋ ਬਾਕੀ ਤਾਂ ਹੋਇਆ ਠੀਕ ਹੈ, ਇੱਕ ਕਸ਼ਮੀਰ ਦਾ ਜਿਹੜਾ ਡਾਕਟਰ ਸੀਗਾ, ਮੈਂ ਦਿਮਾਗ 'ਚ ਨਾਂ ਉਹਦਾ ਨਿਕਲ ਗਿਆ, ਉਹਨੂੰ ਚੱਕ ਲਿਆ ਇਹਨਾਂ ਨੇ ਤੇ ਉਹਨੂੰ ਚੱਕ ਕੇ 2014 ਦੇ ਵਿੱਚ ਲਿਆ ਕੇ ਉਹਨੂੰ ਫਾਂਸੀ ਦਿੱਤੀ। ਤੇ 2014 ਦੇ ਵਿੱਚ ਫਾਂਸੀ ਦਿੱਤੀ ਉਸ ਨੂੰ। ਤੇ ਉਹਨੂੰ ਫਾਂਸੀ ਦਿੱਤੀ ਕਿਹੜੀ ਗੱਲ 'ਚ ਗਈ? ਤਾਂ ਜੱਜ ਨੇ ਗੱਲ ਕਹੀ ਕਿ ਭਾਵੇਂ ਤੁਹਾਡੇ ਖਿਲਾਫ ਕੋਈ ਸਬੂਤ ਹੈ ਜਿਹੜਾ ਉਹ ਸਾਨੂੰ ਨਹੀਂ ਮਿਲਦਾ ਹੈ, ਲੇਕਿਨ ਭਾਰਤ ਦੀ ਜਿਹੜੀ ਕੌਨਸ਼ੀਅੰਸ ਹੈ, ਭਾਰਤ ਦੇ ਲੋਕਾਂ ਦੀ ਕੌਨਸ਼ੀਅੰਸ ਹੈ, ਇਹ ਮੰਗ ਕਰਦੀ ਹੈ ਕਿ ਤੁਹਾਨੂੰ ਫਾਂਸੀ ਦਿੱਤੀ ਜਾਵੇ।
ਤੇ 2014 ਦੇ ਵਿੱਚ ਉਸ ਡਾਕਟਰ ਨੂੰ ਜਿਹੜਾ ਹੈ ਉਹ ਫਾਂਸੀ ਦੇ ਦਿੱਤੀ ਗਈ। ਸੋ ਦੋਸ਼ੀ ਕੌਣ ਸੀ ਪਾਰਲੀਮੈਂਟ ਦੇ ਹਮਲੇ ਦਾ, ਇਹ ਲੋਕਾਂ ਨੂੰ ਹੁਣ ਤੱਕ ਪਤਾ ਨਹੀਂ ਲੱਗਿਆ ਹੈ। ਫਿਰ 2008 ਦੇ ਵਿੱਚ ਜਿਹੜਾ ਆ ਕੇ ਜਿਹੜਾ ਹੈ ਉਹ ਤਾਜ ਮਹਿਲ, ਆਪਣਾ ਤਾਜ ਹੋਟਲ ਹੈ ਜਿਹੜਾ ਬੰਬੇ ਦਾ, ਉਹਦੇ ਉੱਤੇ ਹਮਲਾ ਹੁੰਦਾ ਹੈ। ਤਾਂ ਤਾਜ ਹੋਟਲ ਦੇ ਵਿੱਚ ਸਿਰਫ ਕਾਂਗਰਸ ਦੀ ਗੌਰਮੈਂਟ ਸੀ। ਤਾਂ ਉਦੋਂ ਮੋਦੀ ਨੇ ਮਨਮੋਹਨ ਸਿੰਘ ਦੇ ਉੱਤੇ ਤਿੰਨ ਸਵਾਲ ਕੀਤੇ ਸੀ ਕਿ ਪ੍ਰਧਾਨ ਮੰਤਰੀ ਜੀ, ਮਿਲਟਰੀ ਵੀ ਤੁਹਾਡੀ ਹੈ, ਪ੍ਰਧਾਨ ਮੰਤਰੀ ਜੀ, ਖਜ਼ਾਨਾ ਵੀ ਤੁਹਾਡਾ ਹੈ, ਤੇ ਪ੍ਰਧਾਨ ਮੰਤਰੀ ਜੀ, ਜਿਹੜੀ ਇੰਟੈਲੀਜੈਂਸ ਹੈ ਇੱਥੇ, ਉਹ ਵੀ ਤੁਹਾਡੀ ਹੈ, ਤੇ ਇੱਥੇ ਜਿਹੜੇ ਅੱਤਵਾਦੀ ਨੇ ਉਹ ਕਿਵੇਂ ਆ ਗਏ? ਤਾਂ ਹੁਣ ਦੁਬਾਰਾ ਫੇਰ ਇਹੀ ਸਵਾਲ ਜਿਹੜਾ ਮੋਦੀ ਦੇ ਉੱਤੇ ਹੁੰਦਾ ਹੈ ਕਿ ਹੁਣ ਮਿਲਟਰੀ ਵੀ ਤੁਹਾਡੀ ਹੈ, ਹੁਣ ਖਜ਼ਾਨਾ ਵੀ ਤੁਹਾਡਾ ਹੈ, ਤੇ ਇੰਟੈਲੀਜੈਂਸ ਏਜੰਸੀਆਂ ਨੇ ਜਿਹੜੀਆਂ ਉਹ ਵੀ ਤੁਹਾਡੀਆਂ ਨੇ, ਪਰੰਤੂ ਇਹ ਜਿਹੜਾ ਪਹਿਲਗਾਮ ਦਾ ਜਿਹੜਾ ਕਾਂਡ ਹੈ, ਜਿਹੜਾ ਹੈ, ਇਹ ਕਿਵੇਂ ਦੁਬਾਰਾ ਵਾਪਰ ਗਿਆ? ਤੇ ਉਸ ਤੋਂ ਬਾਅਦ ਅੱਗੇ ਚੱਲਦੇ ਹਾਂ ਆਪਾਂ ਕਿ 2019 ਦੇ ਵਿੱਚ ਜਿਹੜਾ ਹੈ ਪੁਲਵਾਮਾ ਦੇ ਵਿੱਚ ਹਮਲਾ ਹੋਇਆ ਤੇ 53 ਜਿਹੜੇ ਮਤਲਬ ਸੀਆਰਪੀਐਫ ਦੇ ਜਵਾਨ ਸੀਗੇ, ਉਹ ਮਾਰੇ ਗਏ। ਤੇ ਇੱਕ ਜਣਾ ਜਿਹੜਾ ਹੈ ਕਾਰ ਭਰ ਕੇ ਆਰਡੀਐਕਸ ਦੀ ਉਹਦੇ ਵਿੱਚ ਜਾ ਵੜਿਆ ਤੇ ਉਹਨੇ ਧਮਾਕਾ ਕੀਤਾ, ਉਹਦੇ ਵਿੱਚ ਵੱਡੀ ਪੱਧਰ ਦੇ ਉੱਤੇ ਕਤਲੇਆਮ ਉਹਨਾਂ ਦਾ ਹੋਇਆ। ਤੇ ਉਹ ਜਿਹੜਾ ਸੀਆਰਪੀਐਫ ਦਾ ਕੌਨਵਾਏ ਸੀਗਾ, ਉਹਨੇ ਵਾਇਆ ਏਅਰ ਜਾਣਾ ਸੀਗਾ, ਲੇਕਿਨ ਉਹਦਾ ਰੂਟ ਬਦਲ ਕੇ ਜਿਹੜਾ ਹੈ ਉਹਨਾਂ ਨੇ ਮਤਲਬ ਜ਼ਮੀਨ ਪੱਧਰ ਤੇ ਕੀਤਾ। ਤੇ ਇਹਦੇ ਖਿਲਾਫ ਹੁਣ ਜੋ ਹੁਣ ਘਟਨਾ ਹੋਈ ਹੈ, ਇਹਦੇ ਖਿਲਾਫ ਹੁਣ ਅਸਾਮ ਦੇ ਇੱਕ ਐਮਐਲਏ ਨੇ ਤੇ ਉੱਥੋਂ ਦੇ ਪੰਜ ਜਣਿਆਂ ਨੇ ਹੋਰ ਮੋਦੀ ਨੂੰ ਲਿਖਿਆ ਕਿ ਤੁਸੀਂ ਇਹ ਸਾਨੂੰ ਕਲੀਅਰ ਕਰੋ ਕਿ ਜਿਹੜਾ ਮਤਲਬ ਇਹ ਜਿਹੜਾ ਸੀਆਰਪੀਐਫ ਦਾ ਜਿਹੜਾ ਕਨਵਾਏ ਸੀਗੀ, ਇੰਨੀ ਸਿਕਿਉਰਿਟੀ ਵਾਲੀ ਸੀ, ਉੱਥੇ ਆਰਡੀਐਕਸ ਦੀ ਜਿਹੜੀ ਕਾਰ ਹੈ ਉਹ ਕਿਵੇਂ ਚੋਰੀ ਹੋਈ? ਤਾਂ ਹੋਇਆ ਉਲਟ ਕਿ ਉਸ ਐਮਐਲਏ ਦੇ ਉੱਤੇ ਤੇ ਉਹਨਾਂ ਪੰਜ ਜਣਿਆਂ ਦੇ ਉੱਤੇ ਜਿਹੜਾ ਐਨਐਸਏ ਲਾ ਕੇ ਅੰਦਰ ਧੱਕ ਦਿੱਤਾ ਗਿਆ ਪੰਜੇ ਜਣਿਆਂ ਨੂੰ। ਤੇ ਇਹ ਅਸਾਮ ਦੇ ਵਿੱਚ ਜਿਹੜਾ ਹੈ ਲੇਟੈਸਟ ਹੈ ਜਿਹੜਾ ਉਹ ਵਾਪਰਿਆ ਹੈ। ਤੇ ਮਤਲਬ ਹੋਰ ਘਟਨਾਵਾਂ ਹੋਈਆਂ ਨੇ, ਲਾਸਟ ਜਿਹੜਾ ਹੈ ਜਿਹੜਾ ਪਹਿਲਗਾਮ ਦਾ ਜਿਹੜੀ ਘਟਨਾ ਹੋਈ ਹੈ, ਇਹ ਵਾਪਰੀ ਹੈ। ਪਰੰਤੂ ਅਸਲੀ ਦੋਸ਼ੀ ਨੇ ਜਿਹੜੇ ਉਹ ਕਦੇ ਵੀ ਸਾਹਮਣੇ ਜਿਹੜੇ ਅੱਜ ਤੱਕ ਉਹ ਨਹੀਂ ਆਏ। ਇਹ ਇੰਡੀਆ ਦੇ ਲੋਕਾਂ ਦਾ ਇਹ ਇੱਕ ਰਾਈਟ ਬਣਦਾ ਹੈ ਕਿ ਉਹਨਾਂ ਨੂੰ ਪਤਾ ਲੱਗੇ ਕਿ ਸਾਡੇ ਜਿਹੜੇ ਲੋਕਾਂ ਨੂੰ ਮਾਰ ਰਹੇ ਨੇ, ਇਹ ਲੋਕ ਕੌਣ ਨੇ। ਪਰੰਤੂ ਜਦੋਂ ਅਸੀਂ ਇਹ ਡਿਮਾਂਡ ਕਰਦੇ ਹਾਂ ਕਿ ਇਹਨਾਂ ਨੂੰ ਸਖਤ ਸਜ਼ਾਵਾਂ ਦਿਓ, ਤਾਂ ਸਖਤ ਸਜ਼ਾਵਾਂ ਕਿਹਨੂੰ ਦਿਓ? ਹਵਾ ਨੂੰ ਦਿਓ? ਦੋਸ਼ੀ ਕੌਣ ਨੇ? ਉਹ ਬੰਦਾ ਕੌਣ ਡਿਸਾਈਡ ਕਰੂਗਾ ਕਿ ਇਹ ਬੰਦੇ ਦੋਸ਼ੀ ਨੇ ਅਸਲ 'ਚ? ਤਾਂ ਉਹਨੂੰ ਡਿਸਾਈਡ ਕਰਨ ਵਾਸਤੇ ਜਿਹੜੀ ਮੰਗ ਉਭਾਰਨੀ ਚਾਹੀਦੀ ਹੈ, ਉਹ ਮੰਗ ਘੱਟ ਹੀ ਉਭਾਰੀ ਜਾਂਦੀ ਹੈ। ਅਸੀਂ ਦੂਜੇ ਨੰਬਰ ਤੇ ਉਹ ਮੰਗ ਲਿਖੀ ਹੈ ਜਦੋਂ ਕਿ ਉੱਭਰਦੀ ਇਹ ਮੰਗ ਚਾਹੀਦੀ ਹੈ ਕਿ ਦੇਸ਼ ਦੇ ਵਿੱਚ ਜਿਹੜਾ ਹੈ ਇੱਕ ਪੈਨਲ ਬਣਾਇਆ ਜਾਵੇ, ਜਿਹਦੇ ਵਿੱਚ ਜਿਹੜੇ ਜਿਊਰਿਸਟ ਨੇ, ਐਮੀਨੈਂਟ ਜਿਊਰਿਸਟ ਨੇ ਦੇਸ਼ ਦੇ, ਉਹ ਸ਼ਾਮਲ ਹੋਣ, ਦੇਸ਼ ਦੇ ਜਿਹੜੇ ਐਮੀਨੈਂਟ ਐਡਵੋਕੇਟ ਨੇ ਉਹ ਸ਼ਾਮਲ ਹੋਣ, ਇੱਥੋਂ ਦੇ ਜਿਹੜੇ ਡਿਫੈਂਸ ਦੇ ਐਕਸਪਰਟ ਨੇ ਉਹ ਸ਼ਾਮਲ ਹੋਣ, ਇੱਥੋਂ ਦੇ ਜਿਹੜੇ ਸੋਸ਼ੀਓਲੋਜਿਸਟ ਨੇ ਦੇਸ਼ ਦੇ ਉਹ ਸ਼ਾਮਲ ਹੋਣ, ਇੱਕ ਇੰਡੀਪੈਂਡੈਂਟ ਇਨਕੁਆਇਰੀ ਹੋਵੇ। ਤੁਹਾਨੂੰ ਇੱਕ ਨਵੀਂ ਤਸਵੀਰ ਹੈ ਜਿਹੜੀ ਹੈਗੀ ਹੈ ਉਹ ਇਹਨਾਂ ਘਟਨਾ ਦੀ ਮਤਲਬ ਉਹ ਸਾਹਮਣੇ ਆਊਗੀ, ਕਿਉਂਕਿ ਇੰਡੀਆ ਦੇ ਸਟੇਟ ਨੇ ਕਦੇ ਵੀ ਹਿੰਦੂਵਾਦ ਤੋਂ ਜਿਹੜਾ ਹੈ ਆਪਣਾ ਖਹਿੜਾ ਨਹੀਂ ਛੁਡਾਇਆ। ਉਹਨੇ ਇਹ ਪ੍ਰੋਸੈਸ ਆ ਜਿਹੜਾ ਹੁਣ ਬਹੁਤ ਤੇਜ਼ ਕਰ ਦਿੱਤਾ, ਮਤਲਬ ਆਪਦਾ ਇਹ ਹਿੰਦੂ ਸਟੇਟ ਦੇ ਵਿੱਚ ਕਨਵਰਟ ਆ ਜਿਹੜਾ ਬਹੁਤ ਛੇਤੀ ਜਿਹੜਾ ਹੋਣ ਜਾ ਰਿਹਾ ਹੈ ਤੇ ਇਹੀ ਜਿਹੜੀਆਂ ਘਟਨਾਵਾਂ ਨੇ ਇਹ ਦਰਸਾਉਂਦੀਆਂ ਨੇ। ਸੋ ਜਦੋਂ ਮੈਂ ਲਾਸਟ ਦੇ ਵਿੱਚ ਮੈਂ ਬਾਹਲਾ ਨਹੀਂ ਬੋਲਣਾ, ਪੰਜਾਬ ਨੇ ਲੰਬਾ ਸਮਾਂ ਸੰਤਾਪ ਝੱਲਿਆ। ਅਸੀਂ ਇੱਕ ਧਿਰ ਤੇ ਜਾਂ ਦੂਜੀ ਧਿਰ ਦੇ ਉੱਤੇ ਦੋਸ਼ ਲਾ ਰਹੇ ਹਾਂ ਕਿ ਇਹਨੇ ਐਂ ਕੀਤਾ, ਫਲਾਣੇ ਕੀਤਾ, ਠੀਕ ਹੈ ਕੀਤਾ, ਪਰ ਅਸੀਂ ਕਦੇ ਇਹ ਮੰਗ ਨਹੀਂ ਕੀਤੀ ਕਿ ਪੰਜਾਬ ਦੀਆਂ ਟੋਟਲ ਘਟਨਾਵਾਂ ਦਾ ਜਿਹੜਾ ਹੈ ਇੱਥੇ ਇੱਕ ਕਮਿਸ਼ਨ ਬਣਾ ਕੇ ਉਹਦੀ ਘਟਨਾ ਦੀ ਜਾਂਚ ਕਰਾਓ ਸਾਰਿਆਂ ਦੀ, ਵੀ ਉਹ ਮਾਰਿਆ ਕਿਹਨੇ, ਅਸਲ 'ਚ ਕੌਣ ਕੌਣ ਜ਼ਿੰਮੇਵਾਰ ਨੇ ਉਹਦੇ ਉੱਤੇ। ਤਾਂ ਇੱਕ ਨਵੀਂ ਤਸਵੀਰ ਹੈ ਜਿਹੜੀ ਲੋਕਾਂ ਦੇ ਸਾਹਮਣੇ ਪੇਸ਼ ਹੋਊ। ਇਹ ਕਦੇ ਨਹੀਂ ਸਾਹਮਣੇ ਆਈ ਕਿ ਕਿਹਦਾ ਕੀ ਰੋਲ ਰਿਹਾ ਉਹਨਾਂ ਟਾਈਮਾਂ ਦੇ ਵਿੱਚ। ਕਸ਼ਮੀਰ ਦੇ ਵਿੱਚ ਕੋਈ ਵੀ ਘਰ ਇਹੋ ਜਿਹਾ ਨਹੀਂ ਜਿਹਦੀ ਲੜਕੀ ਨਾਲ ਬਲਾਤਕਾਰ ਨਾ ਹੋਇਆ ਹੋਵੇ, ਕੋਈ ਵੀ ਘਰ ਇਹੋ ਜਿਹਾ ਨਹੀਂ ਜਿਹਦਾ ਜਵਾਕ ਨਾ ਮਾਰਿਆ ਗਿਆ ਹੋਵੇ, ਇੱਕ ਵੀ ਘਰ ਉੱਥੇ ਇਹੋ ਜਿਹਾ ਨਹੀਂ ਹੈ। ਤੇ ਟੋਟਲ ਜਿਹੜਾ ਕਸ਼ਮੀਰ ਵੈਲੀ ਹੈ ਉਹ ਸਾਰੀ ਅਫੈਕਟਡ ਹੈ ਇਸ ਗੱਲ ਦੇ ਉੱਤੇ। ਸੋ ਇਹ ਕਿਉਂ ਹੁੰਦੀਆਂ ਨੇ ਘਟਨਾਵਾਂ? ਸੋ ਇਸ ਨੂੰ ਰੋਕਣ ਦਾ ਜਿਹੜਾ ਢੰਗ ਹੈ, ਦੇਖੋ, ਇੱਕ ਤਾਂ ਜੋ ਡੈਮੋਕ੍ਰੈਟਿਕ ਮੂਵਮੈਂਟ ਹੈ ਉਹ ਦੇਸ਼ ਦੀ ਵੀਕ ਹੈ, ਤੇ ਇਹ ਜਿਹੜੀਆਂ ਡੈਮੋਕ੍ਰੈਟਿਕ ਮੂਵਮੈਂਟ ਵੀਕ ਹੈ, ਇਸੇ 'ਚ ਵੀ ਜਿਹੜਾ ਮਤਲਬ ਇਹ ਇਸ ਤਰ੍ਹਾਂ ਦੀਆਂ ਘਟਨਾਵਾਂ ਹੁੰਦੀਆਂ ਨੇ। ਇਹ ਲੋਕ ਜਿਹੜੇ ਹੈਗੇ ਨੇ, RSS ਹੈ, BJP ਹੈ, ਇਹ ਜਿਹੜੀਆਂ ਡਿਵੈਲਪ ਹੁੰਦੀਆਂ ਨੇ। ਤੇ ਨਾਲ ਦੀ ਨਾਲ ਜਿਹੜੇ ਇਹ ਮਤਲਬ ਕਮਿਸ਼ਨ ਬੈਠਣੇ ਚਾਹੀਦੇ ਨੇ ਤਾਂ ਕਿ ਸਾਨੂੰ ਪਤਾ ਲੱਗੇ ਕਿ ਸਾਡਾ ਦੋਸ਼ੀ ਕੌਣ ਹੈ ਤੇ ਉਹ ਸਾਡੇ ਸਾਹਮਣੇ ਆਵੇ। ਇਹ ਨਾ ਹੋਵੇ ਕਿ ਮੁੜ ਕੇ ਇਹੀ ਨਿਕਲਣ ਤੇ ਮੁੜ ਕੇ ਜਿਹੜਾ ਉਹ ਡਾਕਟਰ ਵਾਲੀ ਗੱਲ ਹੈ ਜਿਹੜੀ ਕਿਸੇ ਨੂੰ ਫੜ ਕੇ ਇਹ ਟੰਗ ਦੇਣ ਦੁਬਾਰੇ। ਧੰਨਵਾਦ ਸਰ।